ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਜਦੋਂ ਅਸੀਂ ਵਾਰ-ਵਾਰ ਧੰਨ ਸ੍ਰੀ ਗੁਰੂ ਰਾਮਦਾਸ ਜੀ ਮਹਾਰਾਜ ਜੀ ਦਾ ਸਿਮਰਨ ਕਰਦੇ ਹਾਂ ਤਾਂ ਫਿਰ ਕੀ ਹੋਵੇਗਾ? ਅਕਸਰ ਸਾਡੇ ਮਨ ਦੇ ਵਿੱਚ ਇਹ ਖਿਆਲ ਆ ਜਾਂਦਾ ਹੈ ਕਿ ਜੇ ਅਸੀਂ ਵਾਰ-ਵਾਰ ਧੰਨ ਸ੍ਰੀ ਗੁਰੂ ਰਾਮਦਾਸ ਜੀ ਦਾ ਸਿਮਰਨ ਕਰਾਂਗੇ ਤਾਂ ਕੀ ਅਸੀਂ ਅਮੀਰ ਬਣ ਜਾਵਾਂਗੇ, ਜਾਂ ਫਿਰ ਸਾਡੇ ਕੋਲੇ ਇੰਨੇ ਕੁ ਪੈਸੇ ਆ ਜਾਣਗੇ ਜਿਹਦੇ ਨਾਲ ਜਿਹੜੀ ਸਾਡੀ ਗਰੀਬੀ ਆ ਉਹ ਦੂਰ ਹੋ ਜਾਵੇਗੀ। ਸੋਸ਼ਲ ਮੀਡੀਆ ਦੇ ਜ਼ਮਾਨੇ ਵਿੱਚ ਅਸੀਂ ਅਕਸਰ ਹਰ ਰੋਜ਼ ਇਸ ਤਰ੍ਹਾਂ ਦੀਆਂ ਕਈ ਵੀਡੀਓ ਜਿਹੜੀਆਂ ਕਿ ਦੇਖਦੇ ਹਾਂ ਕਿ ਜਿਸ ਵਿੱਚ ਇਹ ਦੱਸਿਆ ਜਾਂਦਾ ਹੈ ਕਿ ਤੁਸੀਂ ਕਿਸ ਤਰ੍ਹਾਂ ਅਮੀਰ ਬਣ ਸਕਦੇ ਹੋ। ਉੱਥੇ ਹੀ ਕਈ ਵਾਰ ਸਾਡੇ ਸਾਹਮਣੇ ਇਸ ਤਰ੍ਹਾਂ ਦੀਆਂ ਵੀਡੀਓ ਵੀ ਆ ਜਾਂਦੀਆਂ ਨੇ ਜਿਸ ਵਿੱਚ ਆਖਿਆ ਜਾਂਦਾ ਕਿ ਜੇ ਤੁਸੀਂ ਧੰਨ ਧੰਨ ਸ੍ਰੀ ਗੁਰੂ ਰਾਮਦਾਸ ਮਹਾਰਾਜ ਜੀ ਦਾ ਸਿਮਰਨ ਕਰਦੇ ਹੋ ਤਾਂ ਤੁਹਾਡੀ ਜਿਹੜੀ ਗਰੀਬੀ ਆ ਉਹ ਦੂਰ ਹੋ ਜਾਵੇਗੀ, ਜਾਂ ਫਿਰ ਲਾ ਲਓ ਤੁਹਾਡੀ ਜ਼ਿੰਦਗੀ ਦੇ ਵਿੱਚ ਜਿਹੜੀਆਂ ਮੁਸ਼ਕਲਾਂ ਆਈਆਂ ਹੋਈਆਂ ਨੇ ਉਹ ਦੂਰ ਹੋ ਜਾਣਗੀਆਂ। ਪਰ ਉੱਥੇ ਹੀ ਕਈ ਇਸ ਤਰ੍ਹਾਂ ਦੇ ਸਰੀਰ ਹੁੰਦੇ ਨੇ ਜਿਹੜੇ ਕਿ ਸਾਧ ਸੰਗਤ ਵਿੱਚ ਇਹ ਵੀਡੀਓ ਸੁਣਦੇ ਨੇ ਤੇ ਅਕਸਰ ਇਹ ਚੀਜ਼ ਬੋਲ ਦਿੰਦੇ ਨੇ ਕਿ ਜੇ ਇਸ ਤਰ੍ਹਾਂ ਸਿਮਰਨ ਕਰਨ ਦੇ ਨਾਲ, ਧੰਨ ਧੰਨ ਸ੍ਰੀ ਗੁਰੂ ਰਾਮਦਾਸ ਮਹਾਰਾਜ ਜੀ ਬੋਲਣ ਦੇ ਨਾਲ ਕਿਸੇ ਨੂੰ ਪੈਸੇ ਮਿਲਦੇ ਹੁੰਦੇ ਤਾਂ ਫਿਰ ਜਿਹੜੇ ਲੋਕ ਦਿਹਾੜੀ ਕਰਦੇ ਨੇ ਤਾਂ ਫਿਰ ਉਹ ਇੰਨੀ ਮਿਹਨਤ ਮਜ਼ਦੂਰੀ ਕਿਉਂ ਕਰਦੇ? ਉਹ ਬੈਠ ਕੇ ਧੰਨ ਧੰਨ ਸ੍ਰੀ ਗੁਰੂ ਰਾਮਦਾਸ ਮਹਾਰਾਜ ਜੀ ਦਾ ਸਿਮਰਨ ਕਰਦੇ ਤੇ ਅਮੀਰ ਹੋ ਜਾਂਦੇ, ਉਹਨਾਂ ਨੂੰ ਪੈਸੇ ਮਿਲ ਜਾਂਦੇ। ਤੇ ਸਾਡੇ ਮਨ ਵਿੱਚ ਵੀ ਇਹ ਸ਼ੰਕਾ ਆ ਹੀ ਜਾਂਦੀ ਹੈ ਕਿ ਗੱਲ ਤਾਂ ਇਹ ਬਿਲਕੁਲ ਸਹੀ ਹੀ ਆਖ ਰਹੇ ਹਨ ਕਿ ਜੇ ਬਿਨਾਂ ਮਿਹਨਤ ਕਰੇ ਹੀ ਸਾਨੂੰ ਪੈਸੇ ਮਿਲਦੇ ਹੋਣ, ਸਾਡੀ ਗਰੀਬੀ ਆ ਜਿਹੜੀ ਹੈ ਉਹ ਦੂਰ ਹੁੰਦੀ ਹੋਵੇ, ਜਾਂ ਫਿਰ ਲਾ ਲਓ ਵੀ ਸਾਡੀਆਂ ਜਿਹੜੀਆਂ ਮੁਸ਼ਕਲਾਂ ਨੇ ਦੁਨਿਆਵੀ ਦੁਨੀਆ ਦੀਆਂ ਉਹ ਦੂਰ ਹੁੰਦੀਆਂ ਹੋਣ, ਤਾਂ ਫਿਰ ਅਸੀਂ ਇੰਨੀ ਜ਼ਿਆਦਾ ਮਿਹਨਤ ਕਿਉਂ ਕਰੀਏ? ਜਿਹੜੇ ਇਹ ਲੋਕ ਬੋਲਦੇ ਨੇ ਉਹ ਬਿਲਕੁਲ ਹੀ ਸਾਧ ਸੰਗਤ ਜੀ ਸੱਚ ਬੋਲਦੇ ਨੇ। ਹਾਂਜੀ, ਮੈਂ ਬਿਲਕੁਲ ਸਹੀ ਕਹਿ ਰਹੀ ਹਾਂ, ਉਹ ਬਿਲਕੁਲ ਸੱਚ ਬੋਲਦੇ ਨੇ, ਕਿਉਂਕਿ ਉਹਨਾਂ ਨੂੰ ਆਪਣੇ ਗੁਰੂ ਤੇ ਵਿਸ਼ਵਾਸ ਹੈ ਹੀ ਨਹੀਂ। ਕਿਉਂਕਿ ਗੁਰੂ ਘਰ ਦੇ ਵਿੱਚ ਸਭ ਤੋਂ ਪਹਿਲੀ ਗੱਲ ਵਿਸ਼ਵਾਸ ਦੀ ਕੀਤੀ ਗਈ ਹੈ।
ਜਿਸ ਇਨਸਾਨ ਨੂੰ ਆਪਣੇ ਗੁਰੂ ਤੇ ਵਿਸ਼ਵਾਸ ਹੀ ਨਹੀਂ ਹੈ ਕਿ ਮੇਰਾ ਗੁਰੂ ਕਿੱਡਾ ਕੁ ਸਮਰੱਥ ਹੈ, ਕਿੰਨਾ ਕੁ ਵੱਡਾ ਹੈ ਤੇ ਉਹ ਮੈਨੂੰ ਕਿੰਨਾ ਕੁ ਕੁਝ ਦੇ ਸਕਦਾ ਹੈ, ਤਾਂ ਫਿਰ ਉਸ ਦੀ ਇੱਛਾ ਜਿਹੜੀ ਉਹ ਪੂਰੀ ਹੋ ਹੀ ਨਹੀਂ ਸਕਦੀ। ਤੇ ਜੇ ਉਹਨਾਂ ਦਾ ਗੁਰੂ ਤੇ ਵਿਸ਼ਵਾਸ ਹੁੰਦਾ ਤਾਂ ਉਹ ਇਹ ਗੱਲ ਬੋਲ ਹੀ ਨਹੀਂ ਸਕਦੇ ਸੀ। ਸਭ ਤੋਂ ਛੋਟੀ ਜਿਹੀ ਗੱਲ ਆਪਾਂ ਲੈ ਲੈਂਦੇ ਹਾਂ ਮਨੁੱਖ ਦੇ ਜਨਮ ਦੀ। ਜਦੋਂ ਕੋਈ ਵੀ ਇਨਸਾਨ ਜਨਮ ਲੈਂਦਾ ਹੈ, ਉਸ ਤੋਂ ਪਹਿਲਾਂ ਉਸ ਦੀ ਗਰਭ ਦੇ ਵਿੱਚ ਜਿਹੜੀ ਰੱਖਿਆ ਕਰਦਾ ਹੈ ਉਹ ਇੱਕ ਵਾਹਿਗੁਰੂ ਪਰਮਾਤਮਾ ਹੀ ਹੁੰਦਾ ਹੈ। ਉੱਥੇ ਕਿਸੇ ਵੀ ਇਨਸਾਨ ਦਾ ਕੋਈ ਵੀ ਵੱਸ ਨਹੀਂ ਚੱਲਦਾ। ਇਸ ਤਰ੍ਹਾਂ ਦੀਆਂ ਹਜ਼ਾਰਾਂ ਹੀ ਵੀਡੀਓਆਂ ਜਿਹੜੀਆਂ ਸੋਸ਼ਲ ਮੀਡੀਆ ਤੇ ਪਈਆਂ ਨੇ, ਜਿੱਥੇ ਪਰਮਾਤਮਾ ਦੇ ਪ੍ਰਤੱਖ ਚਮਤਕਾਰ ਦਿਖਾਏ ਗਏ ਹਨ। ਅਕਸਰ ਸਾਧ ਸੰਗਤ ਜੀ, ਅਸੀਂ ਵੀ ਕਈ ਲੋਕਾਂ ਤੋਂ ਇਹ ਗੱਲ ਸੁਣਦੇ ਹਾਂ ਜਿਹੜੇ ਕਿ ਦਰਬਾਰ ਸਾਹਿਬ ਲਗਾਤਾਰ ਜਾਂਦੇ ਨੇ ਤੇ ਆਖਦੇ ਨੇ ਕਿ ਸਾਡੀਆਂ ਮੰਗਾਂ ਜਾਂ ਸਾਡੀਆਂ ਮੁਰਾਦਾਂ ਜਿਹੜੀਆਂ ਨੇ ਉਹ ਹਜੇ ਤੱਕ ਪੂਰੀਆਂ ਨਹੀਂ ਹੋਈਆਂ। ਪਰ ਉੱਥੇ ਹੀ ਸਾਧ ਸੰਗਤ ਕੁਝ ਲੋਕ ਇਸ ਤਰ੍ਹਾਂ ਦੇ ਹੁੰਦੇ ਨੇ ਜਿਹੜੇ ਕਿ ਪਹਿਲੀ ਵਾਰ ਹੀ ਦਰਬਾਰ ਸਾਹਿਬ ਜਾਂਦੇ ਨੇ ਤੇ ਆਪਣੀਆਂ ਖਾਲੀ ਝੋਲੀਆਂ ਜਿਹੜੀਆਂ ਨੇ ਉਹ ਭਰਵਾ ਕੇ ਲੈ ਆਉਂਦੇ ਨੇ। ਜਿੱਥੇ ਸਾਧ ਸੰਗਤ ਕੁਝ ਲੋਕ ਪਹਿਲੀ ਵਾਰ 'ਚ ਹੀ ਝੋਲੀਆਂ ਮਹਾਰਾਜ ਤੋਂ ਭਰਵਾ ਲਿਆਉਂਦੇ ਨੇ, ਉੱਥੇ ਹੀ ਕਈ ਲੋਕਾਂ ਨੂੰ ਕਈ ਕਈ ਸਾਲ ਲੱਗ ਜਾਂਦੇ ਨੇ। ਕੀ ਕਾਰਨ ਹੋ ਸਕਦਾ? ਕਾਰਨ ਸਿਰਫ ਇੱਕ ਵਿਸ਼ਵਾਸ ਦਾ ਹੀ ਹੈ। ਇਸ ਤਰ੍ਹਾਂ ਕਿਉਂ ਹੁੰਦਾ ਹੈ ਉਹਨਾਂ ਦੇ ਨਾਲ? ਕਿਉਂਕਿ ਉਹਨਾਂ ਦਾ ਜਿਹੜਾ ਮਨ ਹੁੰਦਾ ਹੈ ਉਹ ਦੋ ਚਿੱਤਾ ਹੁੰਦਾ ਹੈ। ਨਾਲੇ ਤਾਂ ਉਹ ਆਪਦੇ ਮਨ ਦੇ ਵਿੱਚ ਇਹ ਸੋਚਦੇ ਨੇ ਕਿ ਜਿਹੜਾ ਸਾਡਾ ਕੰਮ ਰੁਕਿਆ ਹੋਇਆ ਹੈ ਉਹ ਸਿਰਫ ਉਹ ਇਨਸਾਨ ਕਰ ਸਕਦਾ ਹੈ ਜੇ ਉਹ ਮੇਰੀ ਮਦਦ ਕਰੇ। ਉਹ ਕੋਈ ਵੀ ਇਨਸਾਨ ਲਾ ਲਓ ਜਿਹੜਾ ਜਿਸ ਦੇ ਬਾਰੇ ਉਹ ਸੋਚਦੇ ਨੇ। ਤੇ ਦੂਸਰੇ ਪਾਸੇ ਉਹ ਗੁਰੂ ਮਹਾਰਾਜ ਅੱਗੇ ਅਰਦਾਸ ਕਰਦੇ ਨੇ, ਮਹਾਰਾਜ ਜੀ ਸਾਡਾ ਇਹ ਤੁਸੀਂ ਕੰਮ ਸਵਾਰ ਦਿਓ। ਇਸ ਨੂੰ ਦੋ ਚਿੱਤਾ ਮਨ ਆਖਦੇ ਨੇ ਕਿ ਨਾ ਹੀ ਉਹਨਾਂ ਨੂੰ ਵਾਹਿਗੁਰੂ ਤੇ ਪੂਰਾ ਭਰੋਸਾ ਹੈ ਕਿ ਨਹੀਂ, ਮੈਨੂੰ ਕਿਸੇ ਦੀ ਵੀ ਕੋਈ ਮਿੰਨਤ ਕਰਨ ਦੀ ਲੋੜ ਨਹੀਂ, ਮੇਰਾ ਗੁਰੂ ਸਮਰੱਥ ਹੈ ਤੇ ਉਹ ਮੇਰੀਆਂ ਸਾਰੀਆਂ ਜਿਹੜੀਆਂ ਮੁਸ਼ਕਲਾਂ ਨੇ ਉਹਨਾਂ ਨੂੰ ਹੱਲ ਜ਼ਰੂਰ ਕਰ ਦੇਵੇਗਾ। ਤੇ ਨਾਲ ਹੀ ਜਦੋਂ ਸਾਧ ਸੰਗਤ ਜੀ ਅਸੀਂ ਧੰਨ ਸ੍ਰੀ ਗੁਰੂ ਰਾਮਦਾਸ ਮਹਾਰਾਜ ਜੀ ਦਾ ਸਿਮਰਨ ਕਰਦੇ ਹਾਂ ਤਾਂ ਉਹਦੇ ਨਾਲ ਪੈਸੇ ਦੀ ਕੋਈ ਬਾਰਿਸ਼ ਨਹੀਂ ਹੋਣੀ, ਜਾਂ ਫਿਰ ਇਹ ਲਾ ਲਓ ਕੋਈ ਸਾਨੂੰ ਗੱਡੀਆਂ ਦੀਆਂ ਗੱਡੀਆਂ ਪੈਸੇ ਭਰ ਕੇ ਨਹੀਂ ਦੇਵੇਗਾ। ਉਸ ਦੇ ਨਾਲ ਪਰਮਾਤਮਾ ਸਾਡੇ ਉਹ ਰਸਤੇ ਖੋਲ੍ਹ ਦੇਵੇਗਾ ਜਿਸ ਤੋਂ ਸਾਨੂੰ ਪੈਸੇ ਆਉਣ ਲੱਗ ਜਾਣਗੇ, ਜਿਸ ਨਾਲ ਸਾਡੀਆਂ ਮੁਸ਼ਕਲਾਂ ਨੇ ਜਿਹੜੀਆਂ ਉਹ ਹੱਲ ਹੋਣ ਲੱਗ ਜਾਣਗੀਆਂ। ਪਰਮਾਤਮਾ ਸਾਨੂੰ ਇੰਨਾ ਸਮਰੱਥ ਕਰ ਦੇਵੇਗਾ ਕਿ ਅਸੀਂ ਖੁਦ ਬ ਖੁਦ ਗਰੀਬ ਤੋਂ ਕਦੋਂ ਅਮੀਰ ਬਣ ਜਾਵਾਂਗੇ, ਸਾਨੂੰ ਖੁਦ ਵੀ ਪਤਾ ਹੀ ਨਹੀਂ ਚੱਲੇਗਾ। ਗੱਲ ਸਿਰਫ ਇੱਕ ਵਿਸ਼ਵਾਸ ਦੀ ਹੈ। ਜੇ ਤੁਹਾਨੂੰ ਆਪਣੇ ਗੁਰੂ ਤੇ ਵਿਸ਼ਵਾਸ ਹੈ ਤਾਂ ਤੁਸੀਂ ਕੌਡੀਆਂ ਤੋਂ ਰਾਜੇ ਬਣ ਜਾਓਗੇ, ਪਰ ਜੇ ਤੁਹਾਨੂੰ ਉਸ ਪਰਮਾਤਮਾ ਦੀ ਸ਼ਕਤੀ ਤੇ ਸ਼ੱਕ ਹੈ ਤਾਂ ਫਿਰ ਤੁਸੀਂ ਕਿੰਨੇ ਮਰਜ਼ੀ ਨੱਕ ਰਗੜ ਲਓ ਜਾਂ ਕਿੰਨੀਆਂ ਮਰਜ਼ੀ ਤੁਸੀਂ ਮਾਲਾ ਫੇਰ ਲਓ, ਸਿਮਰਨ ਕਰ ਲਓ, ਤੁਹਾਡਾ ਕੁਝ ਵੀ ਨਹੀਂ ਹੋਣਾ। ਜਿੱਥੇ ਤੁਸੀਂ ਪਹਿਲਾਂ ਖੜ੍ਹੇ ਹੋ ਉੱਥੇ ਹੀ ਖੜ੍ਹੇ ਰਹੋਗੇ। ਤੇ ਮੈਨੂੰ ਤਾਂ ਸਾਧ ਸੰਗਤ ਜੀ ਆਪਣੇ ਗੁਰੂ ਧੰਨ ਧੰਨ ਸ੍ਰੀ ਗੁਰੂ ਰਾਮਦਾਸ ਮਹਾਰਾਜ ਜੀ ਤੇ ਬਹੁਤ ਹੀ ਜ਼ਿਆਦਾ ਵਿਸ਼ਵਾਸ ਹੈ। ਇਸ ਕਰਕੇ ਜੇ ਤੁਸੀਂ ਧੰਨ ਸ੍ਰੀ ਗੁਰੂ ਰਾਮਦਾਸ ਦਾ ਸਿਮਰਨ ਕਰਨ ਲੱਗੇ ਹੋ, ਕਿਸੇ ਮਹਾਂਪੁਰਖਾਂ ਦੀ ਵੀਡੀਓ ਸੁਣ ਕੇ ਜਾਂ ਤੁਹਾਨੂੰ ਕਿਸੇ ਨਾ ਕਿਸੇ ਤਰੀਕੇ ਨਾਲ ਇਹ ਗਿਆਨ ਮਿਲਿਆ ਹੈ ਕਿ ਤੁਸੀਂ ਧੰਨ ਗੁਰੂ ਰਾਮਦਾਸ ਜੀ ਦਾ ਸਿਮਰਨ ਕਰੋ, ਤਾਂ ਵਿਸ਼ਵਾਸ ਨਾਲ ਇੱਕ ਵਾਰ ਕਰਕੇ ਦੇਖਿਓ ਤੇ ਫਿਰ ਦੇਖਿਓ ਤੁਹਾਡੀ ਜ਼ਿੰਦਗੀ ਦੇ ਵਿੱਚ ਜਿਹੜੇ ਚਮਤਕਾਰ ਹੁੰਦੇ ਨੇ ਕਹਿਣ ਤੋਂ ਪਰੇ ਹੋ ਜਾਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।